Very very good morning ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਪ ਸੋ ਤੁਸੀਂ ਸਾਰਿਆਂ ਨੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਮਾਰਨਿੰਗ ਦਾ ਸਾਢੇ ਅੱਠ ਹੋ ਗਏ। ਕਿਚਨ 'ਚ ਮੈਂ ਸਬਜ਼ੀ ਬਣਾਈ, ਆਟਾ ਗੁੰਨਿਆ। ਮੈਂ ਆਪਣੀ ਬ੍ਰੇਕਫਾਸਟ ਲਈ ਈਜ਼ੀ ਆਪਸ਼ਨ ਰੱਖੀ ਹੈ ਓਟਮੀਲ, ਕਿਉਂਕਿ ਕੰਮ ਅੱਜ ਬਹੁਤ ਜ਼ਿਆਦਾ ਨੇ। ਉਧਰੋਂ ਮੈਂ ਕੱਪੜੇ ਮਸ਼ੀਨ 'ਚ ਪਾਏ ਹੋਏ ਨੇ, ਸੈਮੀ 'ਚ ਹੀ ਪਾਏ ਨੇ, ਤੇ ਹੁਣ ਮੈਂ ਸੋਚਿਆ ਉਧਰ ਕੱਪੜੇ ਨਾਲ ਨਾਲ ਵਾਸ਼ ਹੋ ਰਹੇ ਨੇ, ਨਾਲ ਨਾਲ ਮੈਂ ਆਪਣੇ ਰੂਮ ਦੀ ਸੈਟਿੰਗ ਕਰਨਾ, ਰਜਾਈ ਵਗੈਰਾ ਚੱਕੀ ਆ, ਚਾਦਰ ਝਾੜ ਕੇ ਵਿਛਾਉਣੀ ਆ, ਸ਼ੂਜ਼ ਵਗੈਰਾ ਚੱਕਦੇ ਆ, ਬੈੱਡਰੂਮ ਕਲੀਅਰ ਕਰਦੇ ਆ, ਯਾਨੀ ਕਿ ਹੈ ਨਾ ਇੱਦਾਂ ਨਹੀਂ ਕਿ ਮੋਟੇ ਕੰਮ ਨਾਲ ਨਾਲ ਚੱਲੀ ਜਾਣਗੇ। ਨਾਲ ਨਾਲ ਮੈਂ ਆਪਣਾ ਵਾਸ਼ਰੂਮ ਕਲੀਨ ਕਰਨਾ, ਉੱਪਰ ਵਾਲਾ ਵਾਸ਼ਰੂਮ ਡੀਪ ਕਲੀਨ ਕਰਨਾ, ਕੱਪੜੇ ਧੋਣੇ ਨੇ। ਮੇਨ ਕੰਮ ਅੱਜ ਮੈਂ ਲਿਸਟ ਵਿੱਚ ਇਹੀ ਰੱਖੇ ਨੇ। ਡਸਟਿੰਗ ਵੀ ਕਰਨੀ ਹੈ ਪਰ ਉਹ ਬਾਅਦ ਵਿੱਚ ਕਰੂੰ, ਪਹਿਲਾਂ ਬਾਥਰੂਮ ਕਲੀਨ ਕਰੂੰ, ਦੋਨੇ ਕੱਪੜੇ, ਇਹ ਤਿੰਨ ਕੰਮ ਪਹਿਲਾਂ। ਨਾਲ ਨਾਲ ਖਾਣਾ ਪਕਾਉਣਾ ਵੀ ਚੱਲੂਗਾ ਹੀ। ਉਸ ਤੋਂ ਬਾਅਦ ਜੇ ਮੇਰਾ ਠੀਕ ਲੱਗਿਆ, ਮੈਨੂੰ ਲੱਗਿਆ ਵੀ ਡਸਟਿੰਗ ਮੈਂ ਕੁਛ ਨਾ ਕੁਛ ਕਰ ਸਕਦੀ, ਉਹ ਮੈਂ ਫੇਰ ਕਰੂੰ, ਨਹੀਂ ਫਿਰ ਕੱਲ੍ਹ ਨੂੰ। ਬਾਕੀ ਦੇਖਦੇ ਹਾਂ ਕੀ ਕੀ ਕੰਮ ਹੁੰਦੇ ਨੇ। ਅੱਜ ਕੰਮ ਕਾਫੀ ਜ਼ਿਆਦਾ ਖਿੰਡੇ ਪਏ ਨੇਗੇ ਤੇ ਕਿਉਂਕਿ ਪਹਿਲਾਂ ਵਿਆਹ ਵਿੱਚ ਬਿਜ਼ੀ ਸੀਗੇ ਤੇ ਕਰਦੇ ਆਪਾਂ ਸ਼ੁਰੂ ਕੰਮ ਅੱਜ। ਘਰ ਦੇ ਘਰ ਵੱਲ ਧਿਆਨ ਨਹੀਂ ਦਿੱਤਾ ਗਿਆ। ਮੇਰੀ ਅਲਮਾਰੀ 'ਚ ਵੀ ਬੁਰਾ ਹਾਲ ਹੋਇਆ ਪਿਆ ਕੱਪੜਿਆਂ ਦਾ, ਇੱਦਾਂ ਹੀ ਥੁੰਨੇ ਪਏ ਨੇ। ਕੁਛ ਨਾ ਕੁਛ ਕੱਢ ਕੇ ਦੂਜੇ ਰੂਮ ਵਿੱਚ ਰੱਖ ਕੇ ਆਉਂਗੀ, ਉੱਧਰ ਸੈੱਟ ਕਰਨ ਵਾਲੇ ਨੇ, ਫਿਰ ਅਲਮਾਰੀ ਨੂੰ ਸਾਹ ਹੋਊਗਾ। ਇੱਦਾਂ ਦੇ ਕੁਛ ਕੰਮ ਹੋਣਗੇ ਅੱਜ। ਲੱਗਦੇ ਹੁਣ ਆਪਣੇ ਕੰਮਾਂ 'ਤੇ।
ਤੇ ਹੁਣ ਮੈਂ ਕਰ ਰਹੀ ਸੀ ਰੂਮ ਦੀ ਸਾਫ਼ ਸਫਾਈ, ਯਾਨੀ ਡਸਟਿੰਗ ਨਹੀਂ ਮੈਂ ਕਰਨੀ, ਸਿਰਫ ਬੈੱਡ ਸ਼ੀਟ ਝਾੜ ਕੇ ਵਿਛਾਉਣੀ ਆ। ਅਤੇ ਉੱਧਰ ਕੋਈ ਕੱਪੜਾ, ਕੋਈ ਸ਼ੂ ਪੇਅਰ ਪਿਆ, ਉਹ ਮੈਂ ਚੱਕ ਧਰ ਕਰ ਦੂੰਗੀ, ਨਾਲ ਤਾਂ ਹੈਲਪਰ ਝਾੜੂ ਪੋਚਾ ਕਰੂਗੀ, ਉਹਨੂੰ ਈਜ਼ੀ ਹੋ ਜੂ, ਨਾਲੇ ਰੂਮ ਦੇਖਣ ਨੂੰ ਵਧੀਆ ਲੱਗੂਗਾ। ਕਿਚਨ 'ਚ ਮੈਂ ਸਬਜ਼ੀ ਸਵੇਰੇ ਆਲੂ ਪਕੌੜਿਆਂ ਦੀ ਬਣਾਤੀ ਸੀ, ਤਾਂ ਆਪਣੇ ਲਈ ਬ੍ਰੇਕਫਾਸਟ ਬਹੁਤ ਸਿੰਪਲ ਆਪਸ਼ਨ ਓਟਮੀਲ ਰੱਖਿਆ, because ਇੰਨਾ ਜ਼ਿਆਦਾ ਟਾਈਮ ਨਹੀਂ ਸੀ ਕੁਛ ਕੁੱਕ ਕਰਨ ਦਾ। ਕੱਪੜੇ ਪਾਏ ਹੋਏ ਸੀ ਮਸ਼ੀਨ ਵਿੱਚ, ਮੈਨੂੰ ਆਏਂ ਸੀ ਜਿੰਨੇ ਕੁ ਹੈਗੇ ਚਲੋ ਧੋ ਲਾਂ, ਸੈਮੀ ਮਸ਼ੀਨ 'ਚ ਹੀ ਪਾਈ ਸੀ। ਉਸ ਕਰਕੇ ਫਿਰ ਆਏਂ ਸੀ ਉੱਪਰ ਗੇੜੇ ਵੀ ਲੱਗਣੇ ਸੀਗੇ, ਜਿਵੇਂ ਜਿਵੇਂ ਕੱਪੜੇ ਧੋਤੇ ਜਾਂਦੇ ਨੇ ਫਿਰ ਉਹ ਲੋਡ ਕੱਢਣਾ, ਨੈਕਸਟ ਲੋਡ ਪਾਉਣਾ, ਧੋ ਕੇ ਉਹ ਸੁੱਕਣਾ ਪਾਉਣਾ। ਅਤੇ ਐਂ ਬਸ ਭੱਜ ਦੌੜ ਹੋਈ ਪਈ ਸੀ ਕੰਮਾਂ ਦੀ ਸਵੇਰੇ ਸਵੇਰੇ। ਇੱਕ ਵਾਰ ਤਾਂ ਐਂ ਹੁੰਦਾ ਵੀ ਰੂਮ ਸੈੱਟ ਹੋ ਜੇ ਹੈਲਪਰ ਦੇ ਆਉਣ ਤੋਂ ਪਹਿਲਾਂ ਪਹਿਲਾਂ, ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਰੂਮ ਸੈੱਟ ਕਰਦਾ, ਇੱਧਰ ਉੱਧਰ ਕੋਈ ਫਾਲਤੂ ਕੋਈ ਚੀਜ਼ ਪਈ, ਕੱਪੜਾ ਪਿਆ ਐਕਸਟਰਾ ਉਹ ਚੱਕਦਾ। ਬੈੱਡ 'ਤੇ ਮੈਂ ਹਲਕਾ ਜਿਹਾ ਕੰਬਲ ਰੱਖ ਲੈਂਦੀ ਹਾਂ, ਦਿਨੇ ਜੇ ਰੈਸਟ ਕਰਨਾ ਤਾਂ ਕੰਬਲ ਲਿਆ ਜਾਂਦਾ। ਅਤੇ ਹੁਣ ਕੱਪੜੇ ਜਿਵੇਂ ਧੋਤੇ ਜਾ ਰਹੇ ਸੀ, ਸੁੱਕਣੇ ਪਾਈ ਜਾ ਰਹੀ ਸੀ ਕੱਢ ਕੇ। ਟੋਵਲ ਸੀ ਪਹਿਲਾਂ, ਟੋਵਲਸ ਦਾ ਲੋਡ ਸੀਗਾ ਅਤੇ ਇਹ ਪਾ ਰਹੀ ਸੀ। ਜਿਵੇਂ ਜਿਵੇਂ ਧੋਤੇ ਜਾ ਰਹੇ ਸੀ, ਫਿਰ ਸੈਮੀ ਮਸ਼ੀਨ ਥੋੜ੍ਹਾ ਜਿਹਾ ਇਹ ਹੁੰਦਾ ਕਿ ਉੱਪਰ ਗੇੜੇ ਮਾਰਨੇ ਪੈਂਦੇ ਨੇ, ਉੱਪਰ ਫਿਰਤ ਕਰਨੀ ਪੈਂਦੀ ਕੱਪੜਿਆਂ 'ਤੇ। ਫੁੱਲੀ ਤਾਂ ਐਂ ਹੁੰਦਾ ਇੱਕ ਵਾਰ ਚਲੋ ਤੁਸੀਂ ਪਾ ਦਿਓ, ਉਸ ਤੋਂ ਬਾਅਦ ਧੋ ਕੇ ਸੁੱਕ ਕੇ ਹੀ ਨਿਕਲਣਗੇ, ਫਿਰ ਹੀ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਜਾਣ ਦੀ ਕੋਲੇ। ਉਹਨਾਂ ਟਾਈਮ ਤੁਸੀਂ ਬਿਨਾਂ ਚਿੰਤਾ ਕਰੇ ਆਪਦਾ ਕੋਈ ਵੀ ਕੰਮ ਕਰ ਸਕਦੇ ਹੋ। ਪਰ ਸੈਮੀ ਮਸ਼ੀਨ ਤੁਹਾਨੂੰ ਜਿਵੇਂ ਜਿਵੇਂ ਕੱਪੜੇ ਧੋਤੇ ਜਾਂਦੇ ਨੇ, ਟਾਈਮ ਹੁੰਦਾ ਜਾਂਦਾ, ਪਤਾ ਲੱਗਦਾ ਰਹਿੰਦਾ ਹੈ ਨਾ, ਫਿਰ ਨਾਲ ਦੀ ਨਾਲ ਤੁਸੀਂ ਹੋਰ ਲੋਡ ਪਾ ਸਕਦੇ ਹੋਗੇ, ਕਿਉਂਕਿ ਮਸ਼ੀਨ ਨੇ ਤਾਂ ਰੁਕ ਜਾਣਾ ਆਟੋਮੈਟਿਕਲੀ, ਚੱਲਣਾ ਨਹੀਂ ਹੈਗਾ। ਅਤੇ ਇਸ ਤਰ੍ਹਾਂ ਕੁਛ ਮੇਰਾ ਸਵੇਰੇ ਮੋਰਨਿੰਗ ਦਾ ਕੱਪੜਿਆਂ ਦਾ ਰੂਟੀਨ ਸੀ। ਪਹਿਲਾਂ ਮੈਂ ਕੱਪੜੇ ਵਾਸ਼ ਕੀਤੇ।
ਟਾਈਮ ਹੋ ਗਿਆ ਸਵਾ ਨੌ ਦਾ ਅਤੇ ਮੈਂ ਲੈ ਕੇ ਆਈ ਹਾਂ ਓਟਮੀਲ ਆਪਣਾ। ਥੋੜ੍ਹਾ ਜਲਦੀ ਵੀ ਬਣ ਗਿਆ, ਕੰਮ ਜ਼ਿਆਦਾ ਸੀ। ਜਦੋਂ ਕੰਮ ਜ਼ਿਆਦਾ ਹੁੰਦੇ ਨੇ ਮੈਨੂੰ ਟਾਈਮ ਹੀ ਲੱਗਦਾ ਕੁਛ ਬਣਾਉਣ ਦਾ, ਓਟਮੀਲ ਮੈਂ ਬਣਾ ਲੈਂਦੀ ਹਾਂ। ਸਿਰਫ ਓਟਸ ਦੁੱਧ ਵਿੱਚ ਭਿਉਂ ਦਿਓ, ਜੋ ਟਾਈਮ ਲੱਗੇ ਆਪਦਾ ਕੁਛ ਵੀ ਆਪਦਾ ਡਰਾਈ ਫਰੂਟ ਨਟਸ ਪਾ ਕੇ ਇਹਦੇ ਵਿੱਚ ਖਾਣਾ ਪਾ ਕੇ ਖਾ ਲਓ।
ਕੰਮ ਇੰਨੇ ਜ਼ਿਆਦਾ ਨੇ ਨਾ, ਪਰ ਮੈਂ ਸੋਚਿਆ ਆਪਦਾ ਬ੍ਰੇਕਫਾਸਟ ਮੈਂ ਟਾਈਮ 'ਤੇ ਕਰਾਂ। ਹੋ ਤਾਂ ਮੈਂ ਗਈ ਲੇਟ, ਮੈਂ ਨੌ ਪੌਣੇ ਨੌ ਦੇ ਵਿੱਚ ਵਿੱਚ ਕਰ ਲੈਂਦੀ ਹੁੰਦੀ ਹਾਂ, ਪਰ ਸਵਾ ਨੌ ਹੋ ਗਏ ਹੁਣ, ਅਤੇ ਕੋਈ ਗੱਲ ਨਹੀਂ, ਇੰਨੀ ਵੀ ਜ਼ਿਆਦਾ ਲੇਟ ਨਹੀਂ, ਪਰ ਬ੍ਰੇਕਫਾਸਟ ਆਪਦਾ ਟਾਈਮ 'ਤੇ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਮੈਂ ਇਹ ਚੀਜ਼ ਹੁਣ ਮੈਨੂੰ ਸਮਝ ਆ ਗਈ ਵੀ ਆਪਣੇ ਕੰਮ ਚਾਹੇ ਤੁਹਾਨੂੰ ਕਿੰਨੇ ਨੇ, ਆਪਣੇ ਮੀਲਸ ਪ੍ਰੋਪਰ ਟਾਈਮ 'ਤੇ ਰੱਖੋ, ਹੈ ਨਾ। ਬ੍ਰੇਕਫਾਸਟ, ਲੰਚ, ਡਿਨਰ, ਪਾਣੀ ਪੀਣਾ, ਫਰੂਟ ਖਾਣਾ, ਇਹ ਚੀਜ਼ਾਂ ਟਾਈਮ 'ਤੇ ਤੁਹਾਡੀਆਂ ਹੋਣ। ਇਹ ਚੀਜ਼ਾਂ ਨਾਲ ਤੁਹਾਡਾ weight maintain 'ਚ ਜਾਂ weight loss 'ਚ ਬਹੁਤ ਫਰਕ ਪਾਉਂਦੀਆਂ ਨੇ। ਸੋ ਬ੍ਰੇਕਫਾਸਟ ਆਪਾਂ ਲੇਟ ਨਹੀਂ ਕਰਨਾ, ਭੁੱਖ ਵੀ ਲੱਗ ਜਾਂਦੀ ਇਸ ਟਾਈਮ 'ਤੇ, ਅਤੇ ਕੰਮ ਚੱਲੀ ਜਾਣੇ ਨੇ, ਕੰਮਾਂ ਦੀ ਰਫਤਾਰ ਚੱਲੀ ਜਾਣੀ ਇੱਦਾਂ ਹੀ, ਸਲੋ ਜਾਂ ਤੇਜ਼ ਕੰਮ ਨਹੀਂ ਖਤਮ ਹੋਣੀ, ਹੈ ਨਾ। ਚਲੋ ਵਾਹਿਗੁਰੂ ਨੇ ਚੰਗਾ ਆਪਾਂ ਨੂੰ ਕੰਮ ਲਾਇਆ ਹੋਇਆ ਅਤੇ ਉਸ ਗੱਲ ਦਾ ਆਪਾਂ ਬੁਰਾ ਨਾ ਮਨਾਈਏ ਕਿ ਆਪਾਂ ਨੂੰ ਕੰਮ ਨੇ। ਕੰਮਾਂ ਨੂੰ ਵੀ ਕਰਦੇ ਕਰਦੇ ਇੰਜੋਏ ਕਰੋ, ਵਿੱਚ ਵਿੱਚ ਆਪਣਾ ਖਾਣਾ ਵੀ ਜਿਵੇਂ ਥੋੜ੍ਹਾ ਟਾਈਮ ਹੋ ਜਾਂਦਾ ਉਹ ਵੀ ਇੰਜੋਏ ਕਰੋ, ਵਿੱਚ ਵਿੱਚ ਰੈਸਟ ਵੀ ਕਰੋ, ਬ੍ਰੇਕਸ ਵੀ ਲਓ, ਸਭ ਕੁਛ ਹੀ ਜ਼ਰੂਰੀ ਹੈ। ਕੰਮ ਕਰਨਾ ਵੀ ਜ਼ਰੂਰੀ ਹੈ, ਖਾਣਾ ਵੀ ਜ਼ਰੂਰੀ ਹੈ, ਰੈਸਟ ਕਰਨਾ ਵੀ ਜ਼ਰੂਰੀ ਹੈ। ਅਤੇ ਕਰਦੇ ਹਾਂ ਹੁਣ ਆਪਣਾ ਬ੍ਰੇਕਫਾਸਟ। ਅੱਜ ਮੈਂ ਫਰੂਟ ਨਹੀਂ ਕੋਈ ਵੀ ਐਡ ਕੀਤਾ ਇਹਦੇ ਵਿੱਚ, ਬਨਾਨਾ ਵੀ ਹੈ ਨਹੀਂ ਸੀਗਾ, ਐਪਲ ਹੈਗਾ ਸੀ, ਐਪਲ ਮੈਨੂੰ ਘੱਟ ਹੀ ਚੰਗਾ ਲੱਗਦਾ।
ਟਾਈਮ ਹੋ ਗਿਆ ਪੌਣੇ ਦਸ ਦਾ, ਮੈਂ ਆਪਣਾ ਬ੍ਰੇਕਫਾਸਟ ਕਰਿਆ ਅਤੇ ਹੁਣ ਮੈਂ ਉੱਪਰ ਸਾਰੇ ਮੈਂ ਸਮਾਨ ਚੱਕ ਲਈ। ਹਾਰਪਿਕ ਦਾ ਇੱਥੇ ਸਰਫ ਵੀ ਪਿਆ, ਹਾਰਪਿਕ ਪਿਆ, ਰੈੱਡ ਹਾਰਪਿਕ ਹੋ ਗਿਆ, ਕੌਲਿਨ ਹੋ ਗਈ ਮਿਰਰ ਸਾਫ਼ ਕਰਨ ਨੂੰ, ਛੋਟਾ ਵਾਈਪਰ ਹੋ ਗਿਆ, ਐਕਸਟਰਾ ਕੱਪੜੇ ਹੋ ਗਏ, ਸਾਰਾ ਸਮਾਨ ਮੈਂ ਚੱਕ ਲਈ ਇੱਥੇ। ਅਤੇ ਹੁਣ ਕਰਦੇ ਹਾਂ ਵਾਸ਼ਰੂਮ ਦੀ ਡੀਪ cleaning. ਮੈਨੂੰ ਅੱਧੇ ਘੰਟੇ ਤੋਂ ਲੈ ਕੇ ਪੌਣੇ ਘੰਟੇ ਦੇ ਵਿੱਚ ਵਿੱਚ ਟਾਈਮ ਲੱਗ ਜੂ ਸਾਫ਼ ਸਫਾਈ 'ਤੇ, ਕਿਉਂਕਿ ਆਹ ਬਾਥਰੂਮ ਨਾ ਯੂਜ਼ ਕੀਤਾ ਸੀ, ਉੱਪਰ ਗੈਸਟ ਨੇ ਸਟੇ ਕੀਤੀ ਸੀ, ਜਿਨ੍ਹਾਂ ਦੇ ਵਿਆਹ ਸੀਗਾ ਉਹਨਾਂ ਦੇ ਗੈਸਟ ਆਏ ਸੀਗੇ ਉੱਪਰ, ਇੱਧਰ ਸਾਡੇ ਘਰੇ ਸਟੇ ਸੀ, ਫਿਰ ਉਹਨਾਂ ਨੇ ਵਾਸ਼ਰੂਮ ਯੂਜ਼ ਕੀਤਾ ਸੀ। ਫਿਰ ਇਹਦੀ ਡੀਪ cleaning ਕਰਨੀ ਜ਼ਰੂਰੀ ਹੈ ਕਿਉਂਕਿ ਸਾਬਣ ਪਾਣੀ ਦੇ ਛਿੱਟੇ ਕੰਧਾਂ 'ਤੇ ਪਏ ਨੇ ਸਾਰੇ। ਮੈਂ ਡੀਪ cleaning ਵਾਲਸ ਅੱਛੀ ਤਰ੍ਹਾਂ ਸਰਫ ਨਾਲ ਵਾਸ਼ ਕਰੂੰਗੀ, ਲੱਗ ਜੂ ਅੱਧਾ ਪੌਣਾ ਘੰਟਾ। ਫਿਰ ਨੀਚਲਾ ਬਾਥਰੂਮ ਮੈਂ ਕਿਹਾ ਫੇਰ ਕਰ ਲੂੰਗੀ, ਪਹਿਲਾਂ ਉੱਪਰਲਾ ਕਰਨਾ ਜ਼ਰੂਰੀ ਆ ਵੀ ਇਹ ਅਸੀਂ ਯੂਜ਼ ਨਹੀਂ ਕਰਦੇ। ਫਿਰ ਇਹਦੇ ਟੈਪਸ 'ਤੇ ਜਿਹੜੇ ਵਾਟਰ ਸਟੇਨਸ ਨੇ ਉਹ ਪਏ ਪਏ ਉੱਤੇ ਹਾਰਡ ਹੋ ਜਾਣਗੇ, ਫਿਰ ਉਤਰਨੇ ਨਹੀਂ ਹੈਗੇ। ਇਸ ਕਰਕੇ ਪਹਿਲਾਂ ਇਹ ਕਰਦੇ ਹਾਂ। ਸਾਰੇ ਹਥਿਆਰ ਆਪਦਾ ਲੈ ਕੇ ਆਈ, ਪੁਰਾਣਾ ਟੂਥਬਰਸ਼ ਹੋਲ ਸਾਫ਼ ਕਰਨ ਨੂੰ ਉੱਪਰ, ਕਿਉਂਕਿ ਇੰਨਾ ਸਮਾਨ ਨਹੀਂ ਨਾ ਹੈਗਾ, ਅਸੀਂ ਡੇਲੀ ਯੂਜ਼ ਨਹੀਂ ਕਰਦੇ, ਇੰਨੀ ਇੰਨੀ ਜ਼ਿਆਦਾ ਡੀਪ cleaning ਨਹੀਂ ਹੁੰਦੀ ਹੈਗੀ, ਇਸ ਕਰਕੇ ਸਾਰਾ ਸਮਾਨ ਮੈਨੂੰ ਨੀਚੋਂ ਹੀ ਚੱਕਣਾ ਪਿਆ। ਕਰਦੇ ਹੁਣ cleaning ਸ਼ੁਰੂ ਇਹਦੀ।
ਅਤੇ ਹੁਣ ਕਰ ਰਹੀ ਸੀ ਕਲੀਨ ਉੱਪਰ ਵਾਲਾ ਵਾਸ਼ਰੂਮ। ਹੁਣ ਤਾਂ ਮੈਂ ਵੈਸੇ ਜਦੋਂ ਕਲੀਨ ਕਰਦੀ ਹੁੰਦੀ ਹਾਂ ਇੰਨਾ ਜ਼ਿਆਦਾ ਡੀਪ cleaning ਨਹੀਂ ਕਰਦੀ ਕਿਉਂਕਿ ਯੂਜ਼ ਨਹੀਂ ਕਰਦਾ, ਪਰ ਹੁਣ ਗੈਸਟ ਨੇ ਇੱਥੇ ਸਟੇ ਕੀਤੀ ਸੀ, ਯੂਜ਼ ਕੀਤਾ ਸੀ, ਫਿਰ ਇਸ ਕਰਕੇ ਡੀਪ cleaning ਕਰਨੀ ਜ਼ਰੂਰੀ ਸੀ, ਕਿਉਂਕਿ ਇਸ ਤੋਂ ਬਾਅਦ ਅਸੀਂ ਯੂਜ਼ ਨਹੀਂ ਕਰਾਂਗੇ। ਉਹ ਫਿਰ ਜਿਵੇਂ ਸਾਬਣ ਦੇ ਪਾਣੀ ਦੇ ਟਾਈਲਸ 'ਤੇ ਦਾਗ ਲੱਗੇ ਹੋਏ ਨੇ, ਛਿੱਟੇ ਲੱਗੇ ਹੋਏ ਨੇ, ਉਹ ਫਿਰ ਬਿਲਕੁਲ ਹਾਰਡ ਸਟੇਨਸ ਬਣ ਜਾਣਗੇ ਜੋ ਉਤਰਨਗੇ ਨਹੀਂ। ਇਸ ਕਰਕੇ ਮੈਨੂੰ ਆਏਂ ਸੀ ਇੱਕ ਵਾਰ ਅੱਛੀ ਤਰ੍ਹਾਂ ਸਰਫ ਨਾਲ ਕਲੀਨ ਕਰਕੇ ਸਾਰਾ ਡਰਾਈ ਕਰ ਆਉਂਗੀ, ਤਾਂ ਕਿ ਜਿਹੜੇ ਸਾਬਣ ਦੇ ਕੋਈ ਦਾਗ ਧੱਬੇ ਹੈਗੇ ਨੇ, ਸਟੇਨਸ ਨੇ, ਅੱਛੀ ਤਰ੍ਹਾਂ ਇੱਕ ਵਾਰ ਸਾਫ਼ ਹੋ ਜਾਣ, ਟਾਈਲਸ ਚਮਕਦੇ ਰਹਿਣ। ਉਹ ਰਫਨੈਸ ਜਿਹੀ ਆ ਜਾਂਦੀ ਟਾਈਲਸ ਵਿੱਚ, ਉਹ ਵੀ ਦੇਖਣ 'ਚ ਵੀ ਦਾਗ ਜਿਹੇ ਚਮਕਦੇ ਨੇ, ਉਹ ਬੁਰੇ ਲੱਗਦੇ ਨੇਗੇ।
ਕਿਉਂਕਿ ਇਹ ਬਾਥਰੂਮ ਯੂਸ ਡੇਲੀ ਨਹੀਂ ਹੁੰਦਾ ਹੈਗਾ। ਜਿਹੜਾ ਡੇਲੀ ਯੂਸ ਹੁੰਦਾ, ਉਹ ਚਾਹੇ ਤੁਸੀਂ ਦੋ ਦਿਨ ਨਾ ਕਰੋ, ਉਹਨੂੰ ਕੋਈ ਇੰਨਾ ਫਰਕ ਨਹੀਂ ਪੈਂਦਾ ਹੈਗਾ। ਪਰ ਜਿਹੜਾ ਆਪਾਂ ਡੇਲੀ ਯੂਸ ਕਰਦੇ, ਸੋਰੀ, ਡੇਲੀ ਨਹੀਂ ਯੂਸ ਕਰਦੇ, ਉਹਦਾ ਸਫਾਈ ਰੱਖਣੀ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ। ਵਾਸ਼ਰੂਮ ਮੈਂ ਸਾਰਾ ਡੀਪ ਕਲੀਨ ਕਰਤਾ, ਫਲੋਰ ਅੱਛੀ ਤਰ੍ਹਾਂ ਸਾਫ਼ ਕਰਤਾ, ਡਰਾਈ ਕਰਤਾ। ਅਤੇ ਹੁਣ ਲਾਸਟ 'ਤੇ ਮੈਂ ਟੈਪਸ 'ਤੇ, ਵੈਸੇ ਤਾਂ ਮੈਂ ਕੱਪੜਾ ਪਹਿਲਾਂ ਮਾਰਤਾ ਸੀ, ਪਰ ਫਿਰ ਵੀ ਮੈਂ ਇੱਕ ਟੈਪ ਕਲੀਨਰ ਨਾਲ ਇਹਨਾਂ ਨੂੰ ਕਲੀਨ ਕਰ ਰਹੀ ਹਾਂ, ਤਾਂ ਕਿ ਪਾਣੀ ਦੇ ਡਰੋਪਸ 'ਤੇ ਕੋਈ ਵੀ ਦਾਗ ਇਹਨਾਂ 'ਤੇ ਨਾ ਰਹਿਣ, ਸ਼ਾਈਨ ਆ ਜੇ ਅੱਛੀ। ਕਲੀਨਰ ਨਾਲ ਮੈਂ ਕਿਹਾ ਚਲੋ ਇੱਕ ਕੱਪੜੇ 'ਤੇ ਲਗਾ ਕੇ ਨਾ ਵਾਈਪ ਕਰ ਦਿੰਦੀ ਹਾਂ।
ਟਾਈਮ ਹੋ ਗਿਆ ਸਵਾ ਬਾਰਾਂ ਦਾ ਅਤੇ ਪੌਣੇ ਕੁ ਬਾਰਾਂ ਮੈਂ ਫ੍ਰੀ ਹੋਈ ਹਾਂ ਨਹਾ ਨੂਹ ਕੇ। ਕੱਪੜੇ ਉਤਾਰੇ ਪਏ ਨੇ ਬਾਹਰੋਂ, ਰੱਖੇ ਪਏ ਨੇ ਬੈੱਡ 'ਤੇ, ਕੁਛ ਬਾਹਰ ਪਏ ਨੇ, ਫਿਰ ਇਕੱਠੇ ਤੈਅ ਕਰੂੰਗੀ। ਮੇਰਾ ਟਾਈਮ ਨਹੀਂ ਲੱਗਿਆ, ਊਂ ਤਾਂ ਮੈਂ ਨਾਲ ਦੀ ਨਾਲ ਤੈਅ ਕਰ ਦਿੰਦੀ ਹੁੰਦੀ ਹਾਂ। ਕੱਪੜੇ ਵੀ ਨਾਲ ਦੀ ਨਾਲ ਸਾਂਭ ਜਾਂਦੇ ਨੇ ਅਤੇ ਬੈੱਡ 'ਤੇ ਵੀ ਖਲਾਰਾ ਨਹੀਂ ਪੈਂਦਾ, ਪਰ ਅੱਜ ਮੇਰਾ ਟਾਈਮ ਨਹੀਂ ਲੱਗਿਆ। ਹੁਣ ਮੈਂ ਕਿਹਾ ਫਰੂਟ ਖਾ ਲਾਂ ਪਹਿਲਾਂ, ਕੱਪੜੇ ਬਾਅਦ 'ਚ ਫਿਰ ਤੈਅ ਕਰੂੰਗੀ। ਫਿਰ ਵੀਡੀਓ ਐਡਿਟ ਕਰਨੀ ਆ, ਪਾਠ ਵੀ ਨਹੀਂ ਮੇਰੇ ਤੋਂ ਹੋਇਆ, ਤਿੰਨ ਚਾਰ ਦਿਨ ਹੋ ਗਏ। ਸਾਰਾ ਫਿਰ ਆਪਣੀ ਨਾ ਰੂਟੀਨ ਹਿੱਲ ਜਾਂਦਾ ਗਾ, ਅਤੇ ਫਿਰ ਹੌਲੀ ਹੌਲੀ ਹੁਣ ਬੈਕ ਟੂ ਰੂਟੀਨ ਆਵਾਂਗੇ। ਫਰੂਟ ਖਾ ਲਈਏ, ਫਰੂਟ ਖਾਣਾ ਬਹੁਤ ਜ਼ਰੂਰੀ ਹੈ। ਮੌਸਮ ਹੈ ਔਰੇਂਜ ਦਾ, ਲਾਹਾ ਲੈ ਲਓ। ਔਰੇਂਜ ਮੈਨੂੰ ਅੱਛੇ ਲੱਗਦੇ ਨੇ, ਐਪਲ ਤਾਂ ਮੈਨੂੰ ਜਮ੍ਹਾਂ ਨਹੀਂ ਅੱਛਾ ਲੱਗਦਾ। ਕੰਮ ਹੋ ਰਹੇ ਨੇ ਆਪਣੀ ਰਫਤਾਰ 'ਤੇ। ਨੀਚੇ ਵਾਲਾ ਵਾਸ਼ਰੂਮ ਵੀ ਮੈਂ ਧੋਤਾ, ਉੱਪਰਲਾ ਵੀ ਧੋਤਾ। ਪਾਣੀ ਵਾਲੇ ਕੰਮ ਮੈਂ ਅੱਜ ਕਰ ਲਏ, ਕੱਲ੍ਹ ਨੂੰ ਮੈਂ ਸੁੱਕੀ ਡਸਟਿੰਗ ਕਰੂੰਗੀ। ਫਿਰ ਅੱਜ ਕੱਪੜੇ ਵਗੈਰਾ ਸੰਭਾਲ ਦੂੰਗੀ, ਪ੍ਰੈਸ ਵਾਲੇ ਪ੍ਰੈਸ ਕਰ ਲੂੰਗੀ, ਕਦੋਂ ਹੀ ਹੋਣਗੇ ਪ੍ਰੈਸ ਵਾਲੇ ਵੈਸੇ। ਫਿਰ ਕੱਲ੍ਹ ਨੂੰ ਸੁੱਕੀ ਕੰਮ ਰਹਿਣਗੇ, ਡਸਟਿੰਗ ਸੁੱਕੀ ਬਸ। ਅੱਜ ਪਾਣੀ ਵਾਲੇ ਕੰਮ ਮੈਂ ਤਾਂ ਹੀ ਖਤਮ ਕੀਤੇ ਨੇਗੇ। ਫਿਰ ਇੱਕ ਤਰ੍ਹਾਂ ਦੇ ਕੰਮ ਕਰਨੇ ਨਾ ਸੌਖੇ ਹੋ ਜਾਂਦੇ ਨੇ। ਚਲੋ ਹੁਣ ਖਾ ਲਈ ਔਰੇਂਜ ਵਾਲੇ ਬੇਟੇ ਨੇ, ਇਹਦੇ ਨਾਲ ਮੈਂ ਖਾ ਲਾਂ, ਫਿਰ ਕੱਪੜੇ ਤੈਅ ਕਰੂੰਗੀ, ਫਿਰ ਇਹਨੇ ਲੰਚ ਟਾਈਮ ਹੋ ਜਾਊਗਾ। ਟਾਈਮ ਹੋ ਰਿਹਾ ਸਵਾ ਤਿੰਨ ਦਾ, ਸਵਾ ਤਿੰਨ ਹੋ ਗਏ। ਮੈਂ ਕਿਹਾ ਸ਼ਾਮ ਦੀ ਸਬਜ਼ੀ ਦੀ ਮੈਂ ਤਿਆਰੀ ਕਰਕੇ ਰੱਖਦਾ, ਮਸਾਲਾ ਚੌਪ ਕਰਦਾ। ਸਬਜ਼ੀ ਕੱਟੀ ਪਈ ਇੱਧਰ, ਗਾਜਰਾਂ ਕੱਟੀਆਂ ਪਈਆਂ ਨੇ, ਮਟਰ ਫਰਿੱਜ ਵਿੱਚ ਕੱਢੇ ਪਏ ਨੇ, ਇੱਕ ਅੱਧਾ ਆਲੂ ਕੱਟ ਕੇ ਰੱਖ ਦਿੰਦੀ ਹਾਂ। ਗਾਜਰ ਮਟਰ ਆਲੂ ਮਿਕਸ ਬਣਾ ਲੂੰਗੀ ਸਬਜ਼ੀ, ਅਤੇ ਪਿਆਜ਼ ਵਗੈਰਾ ਚੌਪ ਕਰਕੇ ਰੱਖ ਦਿੰਦੀ ਹਾਂ। ਫਿਰ ਜਦੋਂ ਵੀ ਮੈਨੂੰ ਲੱਗੂਗੀ ਸਬਜ਼ੀ ਬਣਾਉਣ ਦਾ ਟਾਈਮ, ਫਟਾਫਟ ਤੜਕਾ ਲਗਾ ਦਾਂਗੀ। ਭਾਂਡੇ ਪਏ ਨੇ ਸਿੰਕ ਵਿੱਚ ਲੰਚ ਵਾਲੇ ਸਾਫ਼ ਕਰਨ ਵਾਲੇ, ਉਹ ਕਰਕੇ ਰੱਖ ਦਿੰਦੀ ਹਾਂ। ਬਸ ਫਿਰ ਇਕੱਲੀ ਸਬਜ਼ੀ ਰਹਿ ਜੂ ਬਣਾਉਣ ਵਾਲੀ। ਬਾਕੀ ਦਿਨ ਕਿਵੇਂ ਲੰਘ ਗਿਆ, ਨਿੱਕੇ ਨਿੱਕੇ ਕੰਮ ਕਰਦਿਆਂ ਦਾ ਪਤਾ ਹੀ ਨਹੀਂ ਲੱਗਿਆ ਹੈਗਾ। ਬਹੁਤ ਸਾਰੇ ਕੰਮ ਹੋ ਗਏ, ਹਲੇ ਰਹਿ ਵੀ ਗਏ, ਅਤੇ ਕੰਮ ਵੀ ਬਹੁਤ ਨਿਬੜ ਗਿਆ ਜੀ। ਨਿੱਕੇ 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 ਚੱਕ ਧਰਜ ਕਰਨ ਵਾਲੀ ਪਈ ਸੀ, ਹਜੇ ਵੀ ਮੇਰੀ ਕਬਰਡ ਸੈੱਟ ਕਰਨ ਵਾਲੀ ਪਈ। ਜੇ ਤੁਹਾਨੂੰ ਹਾਲਤ ਦਿਖਾਵਾਂ ਨਾ ਮੇਰੀ ਅਲਮਾਰੀ ਦੀ, ਥੁੰਨੇ ਪਏ ਨੇ ਕੱਪੜੇ ਵਿੱਚ, ਐਂ ਭਰੀ ਪਈ ਹੈ ਜਮਾਂ। ਅਤੇ ਉਹ ਕਰੂੰਗੀ ਸੈੱਟ। ਫਿਰ ਮੈਂ ਕਿਹਾ ਸ਼ਾਮ ਦੀ ਸਬਜ਼ੀ ਵੀ ਨਾ ਲੇਟ ਹੋ ਜਾਏ ਜੇ ਮੈਂ ਉਹ ਕੰਮ ਕਰਨ ਲੱਗੀ। ਚਾਹ ਵੀ ਮੈਂ ਹਜੇ ਪੀਣੀ ਆ। ਲਸਣ ਪਾ ਲੈਂਦੇ ਹਾਂ, ਲਸਣ ਅਤੇ ਪਿਆਜ਼ ਮੈਂ ਇਕੱਠਾ ਚੌਪ ਕਰ ਲੂੰਗੀ। ਅਦਰਕ ਨੂੰ ਮੈਂ ਚੌਪ ਨਹੀਂ ਕਰੂੰ, ਕਿਉਂਕਿ ਫਿਰ ਮੂੰਹ 'ਚ ਆ ਜੂ, ਫਿਰ ਦਵਿੰਦਰ ਨੂੰ ਪਸੰਦ ਨਹੀਂ ਹੈਗਾ ਮੂੰਹ 'ਚ ਅਦਰਕ ਆਉਣਾ। ਉਹ ਮੈਂ ਕੱਦੂਕਸ ਕਰ ਲੈਂਦੀ ਹੁੰਦੀ ਹਾਂ, ਜਾਂ ਪੇਸਟ ਹੋਵੇ ਤਾਂ ਮੈਂ ਪੇਸਟ ਕਰ ਲੈਂਦੀ ਹਾਂ, ਫਿਰ ਫਰੈਸ਼ ਬਰੀਕ ਕੱਦੂਕਸ ਨਾਲ ਬਰੀਕ ਕਰ ਲਊ ਤਾਂ ਫਿਰ ਉਹ 'ਚ ਵੀ ਪਤਾ ਨਹੀਂ ਲੱਗਦਾ, ਮੂੰਹ 'ਚ ਨਹੀਂ ਆਉਂਦਾ।
ਸੈਕਿੰਡਸ ਹੀ ਲੱਗਦੇ ਨੇ ਇਹਨਾਂ ਨਾਲ ਕੰਮ ਕਰਨਾ, ਬਹੁਤ ਹੀ ਈਜ਼ੀ ਹੋ ਗਿਆ ਸੱਚੀ। ਚੌਪਿੰਗ ਕਰਨੀ ਬਹੁਤ ਈਜ਼ੀ ਹੋ ਗਈ, ਨਹੀਂ ਤਾਂ ਕਿੱਥੇ ਬਰੀਕ ਬਰੀਕ ਤੁਸੀਂ ਮੱਥਾ ਮਾਰੀ ਚਲੋ, ਕੱਟੀ ਚਲੋ ਪਿਆਜ਼, ਹੈ ਨਾ, ਫਟਾਫਟ ਕੰਮ ਹੋ ਜਾਂਦਾ ਆਪਣਾ ਚੌਪਰ ਨਾਲ, ਬਹੁਤ ਹੀ ਮੌਜ ਹੈ ਇਹ ਤਾਂ। ਚਲੋ ਜੀ, ਹੁਣ ਸਬਜ਼ੀ ਦੀ ਤਿਆਰੀ ਤਿਊਰੀ ਕਰਦੇ ਹਾਂ।
ਜਿਹੜਾ ਸੂਟ ਮੈਂ ਪਾਇਆ ਸੀ ਮੈਰਿਜ 'ਤੇ, ਹੁਣ ਮੈਂ ਉਹ ਸੰਭਾਲ ਰਹੀ ਸੀਗੀ। ਧੁੱਪ ਲਵਾਈ ਸੀ ਅੱਜ ਮੈਂ ਇਹਨੂੰ ਪੁੱਠਾ ਕਰਕੇ ਨਾ ਇੱਕ ਵਾਰ ਧੁੱਪ ਲਵਾ ਦੇਣੀ, ਕਿਉਂਕਿ ਪਾਰਟੀ ਵੇਅਰ ਜਿਹੜੇ ਸੂਟ ਹੁੰਦੇ ਨੇ ਆਪਾਂ ਇੱਕ ਵਾਰ ਪਾ ਕੇ ਨਾ ਤਾਂ ਆਪਾਂ ਧੋ ਸਕਦੇ ਨਾ ਆਪਾਂ ਡਰਾਈ ਕਲੀਨ ਕਰਾ ਸਕਦੇ ਹੁੰਦੇ ਹੈਗੇ। ਫਿਰ ਮੈਂ ਇੱਕ ਵਾਰ ਤਾਂ ਉਹਨਾਂ ਨੂੰ ਪੁੱਠਾ ਕਰਕੇ ਧੁੱਪ ਲਗਵਾਉਣੀ ਹੁੰਦੀ ਆ। ਧੁੱਪ ਥੋੜ੍ਹੀ ਜਿਹੀ ਧੁੱਪ, ਬਹੁਤ ਜ਼ਿਆਦਾ ਨਹੀਂ ਗਾ, ਅੱਧਾ ਪੌਣਾ ਘੰਟੇ ਕੁ ਦੀ ਧੁੱਪ, ਬਸ ਇੰਨੀ ਕੁ ਧੁੱਪ ਲਗਵਾ ਕੇ ਅਤੇ ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਮੈਂ ਤੈਅ ਕਰਕੇ ਅੱਛੀ ਤਰ੍ਹਾਂ ਪੈਕਟਸ ਦੇ ਵਿੱਚ ਮੈਂ ਰੱਖ ਦਿੰਦੀ। ਜਿਵੇਂ ਆਪਣੇ ਹੁੰਦੇ ਨੇ ਕੱਪੜੇ ਵਾਲੇ ਪੈਕਟ, ਮੈਂ ਔਨਲਾਈਨ ਮੰਗਵਾਏ ਸੀਗੇ ਬੈਗਸ 'ਚ, ਤੁਹਾਨੂੰ ਵੀ ਦਿਖਾਏ ਸੀਗੇ। ਅਤੇ ਉਹਨਾਂ ਵਿੱਚ ਇੱਕ ਇੱਕ ਇਕੱਲਾ ਇਕੱਲਾ ਸੂਟ ਪਾ ਕੇ ਮੈਂ ਰੱਖਦੀ ਹਾਂ, ਤਾਂ ਕਿ ਜਦੋਂ ਵੀ ਆਪਾਂ ਨੂੰ ਕੋਈ ਵੀ ਕੱਪੜਾ ਚਾਹੀਦਾ, ਸੂਟ ਚਾਹੀਦਾ, ਲੱਭਣਾ ਕਿਤੇ ਆਪਾਂ ਨੂੰ ਚਾਹੀਦਾ, ਤਾਂ ਈਜ਼ੀਲੀ ਆਪਾਂ ਇੱਕ ਬੈਗ ਚੱਕੀਏ, ਉਹਨੂੰ ਖੋਲੀਏ ਅਤੇ ਕੱਢ ਲਈਏ, ਵੀ ਸਾਰੇ ਕੱਪੜੇ ਆਪਣੇ ਖਰਾਬ ਨਾ ਹੋਣ। ਅੱਛੀ ਲੱਗੀ ਮੈਨੂੰ ਇਹ ਚੀਜ਼ ਪਾਰਟੀ ਵੇਅਰ ਸੂਟਸ ਲਈ, ਕਿਉਂਕਿ ਇਹ ਸੂਟ ਇੰਨੇ ਮਹਿੰਗੇ ਹੁੰਦੇ ਨੇ, ਸੰਭਾਲਣੇ ਵੀ ਜ਼ਰੂਰੀ ਹੁੰਦੇ ਨੇਗੇ, ਇਹਨਾਂ ਦੀ ਟੇਕ ਕੇਅਰ ਕਰਨੀ ਬਹੁਤ ਜ਼ਰੂਰੀ ਹੁੰਦੀ ਆ। ਜੇ ਆਪਾਂ ਅੱਛੀ ਤਰ੍ਹਾਂ ਆਪਾਂ ਸੰਭਾਲ ਇਹਨਾਂ ਦੀ ਕੇਅਰ ਕਰਦੇ, ਫਿਰ ਤਾਂ ਕੱਪੜਾ ਕਿਤੇ ਵੀ ਨਹੀਂ ਜਾਂਦਾ ਹੈਗਾ। ਊਂ ਚਾਹੇ ਆਪਾਂ ਦੋ ਵਾਰ ਚਾਰ ਵਾਰ ਪਾ ਕੇ ਕਹਿ ਦਿੰਦੇ ਮੇਰਾ ਸੂਟ ਮੈਂ ਬਹੁਤ ਪਾ ਲਿਆ, ਪਰ ਕੱਪੜੇ ਕਦੇ ਪੁਰਾਣੇ ਨਹੀਂ ਹੁੰਦੇ। ਪਾਰਟੀ ਵੇਅਰ ਸੂਟ ਕਦੇ ਵੀ ਪੁਰਾਣੇ ਨਹੀਂ ਹੁੰਦੇ ਹੈਗੇ। ਅੱਛੀ ਤਰ੍ਹਾਂ ਇੱਦਾਂ ਇਹ ਬੈਗ ਵਿੱਚ ਪਾ ਕੇ ਨਾ, ਜ਼ਿਪ ਵੀ ਲੱਗੀ ਹੋਈ ਹੈ, ਕੋਈ ਡਸਟ ਨਹੀਂ ਅੰਦਰ ਜਾਂਦੀ, ਕੋਈ ਬਾਹਰੋਂ ਹੋਰ ਕੱਪੜਾ ਨਾਲ ਟੱਚ ਨਹੀਂ ਕਰੂ, ਫਸੂਗਾ ਨਹੀਂ ਵਿੱਚ। ਇਸ ਤਰ੍ਹਾਂ ਮੈਂ ਇਹਨਾਂ ਨੂੰ ਸੰਭਾਲ ਦਿੰਦੀ ਹੁੰਦੀ ਪੈਕ ਕਰਕੇ। ਅਤੇ ਹੁਣ ਮੈਂ ਆ ਗਈ ਇਸ ਕਿਚਨ ਵਿੱਚ, ਸ਼ਾਮ ਦੀ ਸਬਜ਼ੀ ਦਾ ਟਾਈਮ ਹੋ ਗਿਆ ਸੀ ਬਣਾਉਣ ਦਾ, ਅਤੇ ਬਣਾਉਣ ਲੱਗਦੇ ਹਾਂ ਸਬਜ਼ੀ। ਸਾਈਡ 'ਤੇ ਮੈਂ ਮਲਾਈ ਵੀ ਕੱਢ ਕੇ ਰੱਖੀ ਹੋਈ ਹੈ ਫਰਿੱਜ ਵਿੱਚੋਂ। ਇਹ ਮਲਾਈ ਨੂੰ ਹੁਣ ਮੈਂ ਨਾ ਵੱਡੇ ਪਤੀਲੇ ਵਿੱਚ ਪਾ ਕੇ ਰੱਖ ਦੂੰਗੀ, ਪਰ ਇਹਨੂੰ ਮੈਂ ਜਾਗ ਰਾਤ ਨੂੰ ਜਦੋਂ ਮੇਰਾ ਕਿਚਨ ਦਾ ਸਾਰਾ ਕੰਮ ਕੰਪਲੀਟ ਹੋ ਗਿਆ ਫਿਰ ਮੈਂ ਲਗਾਉਂਗੀ। ਹਾਲੇ ਸਿਰਫ ਇਹਨਾਂ ਨੂੰ ਇੱਕ ਵੱਡੇ ਪਤੀਲੇ ਵਿੱਚ ਟਰਾਂਸਫਰ ਕਰਕੇ ਰੱਖ ਦਿੰਦੀ ਮਲਾਈ, ਤਾਂ ਕਿ ਫਰਿੱਜ 'ਚੋਂ ਨਿਕਲ ਕੇ ਇਹਦਾ ਟੈਂਪਰੇਚਰ ਵੀ ਠੀਕ ਹੋ ਜਾਵੇ ਉਦੋਂ ਤੱਕ, ਸ਼ਾਮ ਤੱਕ। ਨਾਲੇ ਫਰਿੱਜ ਵੀ ਖਾਲੀ ਹੋਊਗਾ ਤਾਂ ਮੇਰੇ ਯਾਦ ਵੀ ਰਹੂ ਵੀ ਮਲਾਈ ਬਾਹਰ ਕੱਢੀ ਹੋਈ ਆ। ਇਸ ਵਾਰ ਮਲਾਈ ਥੋੜ੍ਹੀ ਜ਼ਿਆਦਾ ਇਕੱਠੀ ਹੋ ਗਈ ਸੀ, ਨਹੀਂ ਤਾਂ ਇੱਕ ਬਾਊਲ ਵੱਡਾ ਭਰਦਾ ਹੁੰਦਾ, ਨਾਲ ਦੀ ਨਾਲ ਉਹਨੂੰ ਜਮਾ ਲੈਂਦੇ ਹੁੰਦੇ ਆ, ਪਰ ਇਸ ਵਾਰ ਨਾਲ ਇੱਕ ਹੋਰ ਡੋਂਗਾ ਭਰ ਗਿਆ ਮਲਾਈ ਦਾ, ਜਮਾ ਨਹੀਂ ਹੋਈ, ਰਿੜਕ ਨਹੀਂ ਹੋਈ, ਅਤੇ ਅੱਜ ਜ਼ਿਆਦਾ ਹੋ ਗਈ ਸੀ ਮਲਾਈ। ਡੋਂਗੇ ਮੈਂ ਖਾਲੀ ਕਰ ਲਈ। ਇੱਕ ਵਾਰ ਗਰਮ ਕਰਕੇ ਨਾ ਗੈਸ 'ਤੇ ਫਿਰ ਈਜ਼ੀਲੀ ਮਲਾਈ ਵਿੱਚੋਂ ਆ ਜਾਂਦੀ ਬਾਹਰ, ਨਹੀਂ ਤਾਂ ਨੀਚੇ ਜੰਮ ਜਾਂਦੀ ਆ। ਫਿਰ ਮੈਂ ਕਿਹਾ ਚਲੋ ਸਬਜ਼ੀ ਬਣਾਉਂਦੇ ਬਣਾਉਂਦੇ ਨਾਲ ਨਾਲ ਮੈਂ ਸਾਈਡ 'ਤੇ ਇਹ ਵੀ ਕੰਮ ਕਰ ਲਾਂ, ਫਿਰ ਮੈਨੂੰ ਇਹ ਕੰਮ ਵਾਸਤੇ ਅਲੱਗ ਤੋਂ ਟਾਈਮ ਨਹੀਂ ਕੱਢਣਾ ਪਊਗਾ। ਸਬਜ਼ੀ ਨੂੰ ਤੜਕਾ ਲਗਾਉਂਦੇ ਲਗਾਉਂਦੇ ਨਾਲ ਮੇਰੀ ਮਲਾਈ ਵੀ ਇੱਕ ਭਾਂਡੇ ਵਿੱਚ ਇਕੱਠੀ ਹੋ ਜੂਗੀ, ਦੋ ਡੋਂਗੇ ਖਾਲੀ ਹੋਣਗੇ, ਵੱਡੇ ਪਤੀਲੇ ਵਿੱਚ ਮੈਂ ਅਲੱਗ ਤੋਂ ਕੱਢ ਦਿੰਦੀ ਹਾਂ। ਨਾਲ ਨਾਲ ਮੈਂ ਲਗਾ ਰਹੀ ਸਬਜ਼ੀ ਨੂੰ ਤੜਕਾ, ਆਲੂ ਗਾਜਰ ਮਟਰ ਮਿਕਸ ਸਬਜ਼ੀ ਮੈਂ ਬਣਾ ਰਹੀ ਹਾਂ। ਜਦੋਂ ਮੈਂ ਸਬਜ਼ੀ ਬਣਾਉਣੀ ਕਿਚਨ ਵਿੱਚ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਨਾਲ ਕੋਈ ਹੋਰ ਨਿੱਕਾ ਮੋਟਾ ਕੋਈ ਕੰਮ ਹੈਗਾ ਨਾਲ ਨਾਲ ਮੈਂ ਉਹ ਵੀ ਕਰ ਲਾਂ, ਤਾਂ ਕਿ ਆਪਣਾ ਟਾਈਮ ਬਚ ਸਕੇ ਅਤੇ ਇੱਕ ਵਾਰੀ 'ਚ ਆਪਾਂ ਜ਼ਿਆਦਾ ਕੰਮ ਕਰ ਸਕੀਏ। ਇਸ ਕਰਕੇ ਮਲਾਈ ਵੀ ਮੈਂ ਕੱਢ ਕੇ ਰੱਖ ਲਈ। ਮੈਂ ਕਿਹਾ ਰਾਤ ਨੂੰ ਵੀ ਟਰਾਂਸਫਰ ਕਰਨੀ ਹੈ ਅਤੇ ਹੁਣ ਵੀ ਮੈਂ ਕਰਕੇ ਹੀ ਰੱਖਦਾ। ਰਾਤ ਨੂੰ ਸਿਰਫ ਮੇਰਾ ਫਿਰ ਅੱਧਾ ਕੰਮ ਰਹਿ ਜੂ ਵੀ ਚਲੋ ਪਤੀਲੇ ਵਾਲੀ ਮਲਾਈ ਨੂੰ ਇਕੱਠੀ ਕਰਕੇ ਜਾਗ ਲਗਾ ਦੂੰਗੀ ਨਿੱਘੀ ਕਰਕੇ। ਥੋੜ੍ਹਾ ਜਿਹਾ ਮੈਂ ਡੋਂਗੇ ਵਿੱਚ ਪਾਣੀ ਪਾ ਲਿਆ, ਪਾਣੀ ਨਾਲ ਨਾ ਫਿਰ ਸਾਈਡ ਤੋਂ ਅੱਛੀ ਤਰ੍ਹਾਂ ਮਲਾਈ ਉਤਰ ਆਊਗੀ।
ਅਤੇ ਇਸ ਤਰ੍ਹਾਂ ਮੇਰੀ ਕੋਸ਼ਿਸ਼ ਹੁੰਦੀ ਕਿ ਕਿਚਨ 'ਚ ਇੱਕ ਕੰਮ ਦੇ ਨਾਲ ਨਾਲ ਇੱਕ ਅੱਧਾ ਕੰਮ ਨਾਲ ਹੋਰ ਹੋ ਜੇ ਤਾਂ ਆਪਣਾ ਇਸ ਤਰ੍ਹਾਂ ਟਾਈਮ ਬਚ ਜਾਂਦਾ, ਫਿਰ ਕਾਫੀ ਟਾਈਮ ਸੇਵ ਹੋ ਜਾਂਦਾ। ਕੰਮ ਵੀ ਜ਼ਿਆਦਾ ਹੁੰਦਾ ਅਤੇ ਟਾਈਮ ਵੀ ਸੇਵ ਹੁੰਦਾ। ਅਤੇ ਮਲਾਈ ਮੈਂ ਮਲਾਈ ਮੈਂ ਹੁਣ ਗਰਮ ਨਹੀਂ ਕਰੀ, ਸਿਰਫ ਇੱਕ ਵੱਡੇ ਪਤੀਲੇ ਵਿੱਚ ਕੱਢਤੀ। ਜਦੋਂ ਮੈਂ ਰਾਤ ਨੂੰ ਜਾਗ ਲਗਾਉਂਗੀ ਫਿਰ ਉਦੋਂ ਤੱਕ ਇਹਦਾ ਟੈਂਪਰੇਚਰ ਬਿਲਕੁਲ ਨੋਰਮਲ ਹੋ ਜਾਊਗਾ, ਕਿਉਂਕਿ ਨਿੱਘੀ ਤਾਂ ਮੈਂ ਕਰਨੀ, ਜਿਵੇਂ ਆਪਾਂ ਦਹੀਂ ਜਮਾਉਣਾ, ਨਿੱਘੀ ਕਰਕੇ ਜਾਗ ਲਗਾ ਦੂੰਗੀ।
ਹੈਲਪਰ ਉੱਪਰ ਲਾ ਰਹੀ ਹੈ ਪੋਚਾ, ਮੈਂ ਗੇੜਾ ਮਾਰ ਕੇ ਆਉਣੀ ਉੱਪਰ। ਉੱਪਰ ਚੱਲਦੀ ਹਾਂ। ਬਾਹਰੋਂ ਧੋਈ ਜਾਂਦੇ ਪਰਮਾ?
ਧੋਣੀਆਂ ਪਿੱਠਾਂ ਵਾਲੀਆਂ ਸੀ।
ਅੱਛਾ।
ਬਾਹਲਾ ਸੀ, ਇਹ ਤਾਂ ਲੈਂਦੀ ਨਹੀਂ ਗਲੀਸ ਜਾ।
ਚੱਲ ਠੀਕ ਆ, ਵਧੀਆ ਫਿਰ।
ਆ ਬੇ ਆ ਪੁੱਤ ਬੇਪਾ ਮਾਰਦਾ ਸੀ।
ਆ ਬਿੱਠਾਂ ਤਾਂ ਹੀ ਗੰਦ ਪਾਉਂਦੀਆਂ ਨੇ, ਕੀ ਕਰੀਏ।
ਹੋਰ ਮੈਂ ਕਿਹਾ ਸਾਫ ਜਾਉ ਫੇਰ ਪਾਇਆ ਹੁਣ ਕਿੱਥੇ ਆ ਮੈਂ ਮੈਂ ਧੋਈ ਦਿੰਦੀ ਆ।
ਹੂੰ ਅਰੇ ਇਹਦਾ ਵੀ ਸਹਾਰਾ ਹੋਇਆ ਤੈਨੂੰ।
ਪਤਾ ਨਹੀਂ ਇਹਦੀ ਕਹੇ ਜਿਹਾ ਗਲੀਸ ਜਮੀ ਨਹੀਂ ਲੈਂਦਾ।
ਆਹ ਬਿੱਠਾ ਹੋਰ
ਇਹਨਾਂ ਦਾ ਪਾਣੀ
ਕੀ ਹੱਲ ਕਰੀਏ ਇਹਨਾਂ ਦਾ ਦੱਸ,
ਉਹ ਚਾਚੀ ਤੋਂ ਬੱਤੀ ਮੰਗੀ ਸੀ, ਖੂੰਜੇ ਚ ਕਿ ਥੱਲੇ ਕਿੰਨਾ ਬੁਰਾ ਹਾਲ ਹੈਗਾ।
ਕੀ ਹੱਲ ਬਣੇ ਕਬੂਤਰਾਂ ਦਾ? ਪਾਣੀ ਫਿਰ ਬਾਲਟੀਆਂ ਨਾਲ ਹੀ ਪਾ ਲਿਆ? ਪਾਣੀ ਬਾਲਟੀਆਂ ਨਾਲ ਹੀ ਪਾ ਲਿਆ?
ਬਾਲਟੀ ਨਹੀਂ ਪਾ ਲਿਆ,
ਅੱਛਾ।
ਇਹ ਭਰ ਕੇ ਦੇਈ ਜਾਂਦੀ ਆ।
ਟਾਈਮ ਹੋ ਰਿਹਾ ਸਵਾ ਪੰਜ ਦਾ ਤੇ ਮੈਂ ਹੁਣ ਆ ਗਈ ਬਾਹਰ ਵਿਹੜੇ 'ਚ ਵਾਕ ਕਰਨ। ਆ ਤਾਂ ਪਹਿਲਾਂ ਵੀ ਜਾਂਦੀ, ਪਰ ਦਵਿੰਦਰ ਆ ਗਏ, ਫਿਰ ਚਾਹ ਪਾਣੀ ਪੀਤਾ ਉਹਨਾਂ ਨੇ ਤੇ ਹੁਣ ਆਈ ਅੰਦਰੋਂ, ਸਬਜ਼ੀ ਬਣ ਗਈ, ਆਟਾ ਰਹਿ ਗੁੰਨਣ ਵਾਲਾ, ਜਾ ਕੇ ਗੁੰਨੂਗੀ। ਥੋੜ੍ਹਾ ਮੈਂ ਕਿਹਾ ਅੱਧਾ ਪੌਣਾ ਘੰਟਾ ਪਹਿਲਾਂ ਵਾਕ ਕਰਕੇ ਆਉਂਦੀ ਹਾਂ। ਤਿੰਨ ਚਾਰ ਦਿਨਾਂ ਦਾ ਮੇਰਾ ਗੈਪ ਆਲਰੇਡੀ ਪੈ ਗਿਆ ਵਾਕ ਦਾ, ਪਰ ਕੋਈ ਗੱਲ ਨਹੀਂ, ਜਦੋਂ ਆਪਾਂ ਟਰੈਕ 'ਤੇ ਹੁੰਦੇ, ਟਰੈਕ 'ਤੇ ਸਾਰੇ ਕੰਮ ਹੁੰਦੇ ਨੇ, ਫਿਰ ਤਾਂ ਆਪਾਂ ਕਰੀ ਜਾਂਦੇ ਹਾਂ ਨਾ, ਵਾਰੋ ਵਾਰੀ ਕੰਮ ਸਾਰੇ ਹੋ ਹੀ ਜਾਂਦੇ ਨੇ। ਪਰ ਜੇ ਥੋੜ੍ਹਾ ਜਿਹਾ ਗੱਡੀ ਟਰੈਕ 'ਤੇ ਉੱਧਰ ਹੋ ਜੇ, ਫਿਰ ਸਾਰੇ ਕੰਮਾਂ ਦੀ ਹਿਲਚਲ ਹਲਚਲ ਹੋ ਜਾਂਦੀ ਆ। ਅਤੇ ਹੁਣ ਫੇਰ ਆਉਂਦੇ ਹਾਂ ਵਾਪਸ ਆਪਣੇ ਰੂਟੀਨ 'ਤੇ, ਰੈਗੂਲਰ ਰੂਟੀਨ, ਰੈਗੂਲਰ ਕੰਮ ਆ, ਸਾਰਾ ਕੁਛ ਸ਼ੁਰੂ ਕਰਦੇ ਹਾਂ ਆਪਾਂ, ਰੈਗੂਲਰ ਵਾਕ। ਪਾਠਾਂ ਦੀ ਵੀ, ਮੇਰੀ ਪਾਠ ਦੀ ਵੀ ਮਿਸ ਵੱਜੀ ਆ ਤਿੰਨ ਚਾਰ ਦਿਨ ਤਾਂ ਉਹ ਮੈਥੋਂ ਉਹ ਵੀ ਨਹੀਂ ਹੋਏ ਹੈਗੇ। ਫਿਰ ਸਾਰਾ ਰੂਟੀਨ ਹੀ ਹਿੱਲ ਜਾਂਦਾ ਬਸ, ਫਿਰ ਕੁਛ ਵੀ ਨਹੀਂ, ਸਾਰੇ ਕੰਮ ਇੱਧਰ ਉੱਧਰ ਹੋ ਜਾਂਦੇ ਨੇ। ਐਨੀਵੇਜ਼, ਆਪਾਂ ਹੁਣ ਆ ਗਏ ਵਾਪਸ ਟਰੈਕ 'ਤੇ ਅਤੇ ਆਪਾਂ ਅੱਜ ਤੋਂ ਸਾਰੇ ਕੰਮ ਆਪਾਂ ਰੂਟੀਨ 'ਚ ਕਰਨੇ ਸ਼ੁਰੂ ਕਰ ਲਏ। ਤਾਂ ਹੁਣ ਕਰਦੇ ਅੱਧਾ ਘੰਟਾ ਵਾਕ।
ਟਾਈਮ ਹੋ ਗਿਆ ਪੌਣੇ ਅੱਠ ਦਾ, ਡਿਨਰ ਕੰਪਲੀਟ ਹੋ ਗਿਆ। ਮੈਂ ਆਪਣਾ ਖਾਣਾ ਖਾ ਰਹੀ ਹਾਂ। ਖਾਣਾ ਨਹੀਂ ਮੈਂ ਖਾਣਾ, ਮੈਂ ਦਹੀਂ ਖਾ ਰਹੀ ਹਾਂ ਅੱਜ। ਦਹੀਂ ਵਿੱਚ ਮੈਂ ਜੀਰਾ ਪਾਊਡਰ ਪਾਇਆ, ਭੁੰਨੇ ਹੋਏ ਜੀਰੇ ਦਾ ਪਾਊਡਰ ਅਤੇ ਕਾਲੀ ਮਿਰਚ ਪਾਈ ਹੈ। ਮੇਰਾ ਖਾਣ ਨੂੰ ਕੁਛ ਵੀ ਦਿਲ ਨਹੀਂ ਕਰ ਰਿਹਾ ਸੀਗਾ।
ਭੁੱਖ ਨਹੀਂ ਲੱਗੀ ਅੱਜ ਮੈਨੂੰ ਸ਼ਾਮ ਨੂੰ, ਪਤਾ ਨਹੀਂ ਕੀ ਗੱਲ, ਕੁਛ ਜੀ ਨਹੀਂ ਕਰ ਰਿਹਾ ਸੀ ਖਾਣ ਨੂੰ। ਫਿਰ ਮੈਂ ਸੋਚਿਆ ਚਲੋ ਦਹੀਂ ਖਾ ਲਾਂ ਥੋੜ੍ਹੀ ਜਿਹੀ। ਸਬਜ਼ੀ ਵਗੈਰਾ ਕਰਾਰੀ ਮਿਰਚ ਵਾਲੀ ਚੀਜ਼ ਬਿਲਕੁਲ ਨਹੀਂ ਮਨ ਸੀ ਮੇਰਾ, ਦਹੀਂ ਖਾ ਰਹੀ ਥੋੜ੍ਹੀ ਜਿਹੀ। ਕਿਚਨ ਦਾ ਕੰਮ ਕੰਪਲੀਟ ਹੈ, ਕਿਚਨ ਸਾਫ਼ ਕਰਨੀ ਹੈ ਅਤੇ ਮਲਾਈ ਕੱਢੀ ਪਈ ਬਾਹਰ, ਉਹ ਨਿੱਘੀ ਕਰਕੇ ਜਾਗ ਲਾਉਣੀ, ਬਸ ਆਹ ਇੰਨਾ ਕੰਮ ਰਹਿ ਗਿਆ ਕਿਚਨ ਦਾ। ਅਤੇ ਹੁਣ ਕਰਦੇ ਵੀਡੀਓ the and. Video ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ ਅਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।